ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮੰਤਰੀ ਤਰੁਣ ਚੁੱਘ ਦੀ ਅਗਵਾਈ ਵਿਖੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਤਲਾ ਵੀ ਸਾੜਿਆ ਗਿਆ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੀ ਇਸ ਧਰਨੇ ਦੇ ਵਿੱਚ ਮੌਜੂਦ ਰਹੇ।
ਉਹਨੂੰ ਮਾਰਨਾ ਆਂਟੀ ਜੀ, ਆਰਾਮ ਨਾਲ ਕਰੋ। ਬਾਹਰ ਥੱਲੇ ਕਰਿਓ। ਬਾਹਰ ਬਾਹਰ ਚੁੱਕੋ, ਬਾਹਰ ਚੁੱਕੋ।
ਕਾਂਗਰਸ ਸਰਕਾਰ ਦੇ ਖਿਲਾਫ ਮੁਜ਼ਾਹਰਾ ਖੜਾ ਕਰਾ ਕਰਨ ਵਾਸਤੇ ਇੱਥੇ ਖੜੇ ਹੋਏ ਆ। ਇਹ ਪ- ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਸ਼ੀਲੇ ਪਦਾਰਥ ਵੇਚਦੀ, ਇਹ ਨਸ਼ੇ ਵੇਚਣ ਵਾਲੀ ਮਾਫੀਆ ਨੂੰ ਸੰਰਕਸ਼ਣ ਦੇ ਰਹੀ ਹੈ। ਅੱਜ ਪਿੰਡਾਂ 'ਚ ਜਾ ਕੇ ਪੁੱਛੋ ਤੇ ਲੋਕ ਤੁਹਾਨੂੰ ਦੱਸਣਗੇ ਕਿ ਕਾਂਗਰਸ ਪਾਰਟੀ ਦੇ ਐਮਐਲਏ ਜਿਹੜੇ ਖੁਦ ਇਹਨਾਂ ਨਸ਼ਿਆਂ ਨੂੰ ਵੇਚਣ ਦੇ ਵਿੱਚ ਜਿਨ੍ਹਾਂ ਦੇ ਨਾਂ ਆ ਰਹੇ ਨੇ, ਜਿਨ੍ਹਾਂ ਦੇ ਪੀਆਂ ਦੇ ਨਾਂ ਆ ਰਹੇ ਨੇ। ਮੇਰੀ ਅੱਜ ਦਾ ਸਾਡਾ ਇਹ ਧਰਨਾ, ਕਾਲੇ ਚੋਗੇ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੜਕਾਂ ਤੇ ਉਤਰੇ ਨੇ ਔਰ ਸਾਡਾ ਇੱਕੋ ਹੀ ਇਸ਼ੂ ਹੈ ਕਿ ਨਸ਼ੇ ਵੇਚਣ ਵਾਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਅਸੀਂ ਉਤਾਰ ਕੇ ਰਹਿਣਾ ਹੈ। ਇਹ ਜਿਹੜਾ ਮਾਫੀਆ, ਚਾਹੇ ਉਹ ਰੇਤ ਦਾ ਮਾਫੀਆ ਤਾਂ ਕੈਪਟਨ ਤੱਕ ਜਾ ਰਿਹਾ, ਕਾਂਗਰਸ ਤੱਕ ਜਾ ਰਿਹਾ, ਖਨਨ ਦਾ ਮਾਫੀਆ ਤਾਂ ਕਿੰਗ ਪਿਨ ਕੈਪਟਨ ਦੇ ਬੰਦੇ ਨੇ। ਜੇ ਅੱਜ ਲੀਕਰ ਮਾਫੀਆ, ਨਕਲੀ ਲੀਕਰ ਮਾਫੀਆ ਆਇਆ ਤੇ ਉਹ ਵੀ ਬੰਦੇ ਕੈਪਟਨ ਦੇ ਨਾਲ ਜੁੜੇ ਦਿਸ ਰਹੇ ਨੇ। ਤੁਸੀਂ ਦੇਖੋ, ਅਸ਼ਵਨੀ ਸੇਖੜੀ ਕਾਂਗਰਸ ਦਾ ਵਿਧਾਇਕ ਕੀ ਕਹਿ ਰਿਹਾ, ਦੁੱਲੋ ਸਾਹਿਬ ਕੀ ਕਹਿ ਰਹੇ, ਬਾਜਵਾ ਸਾਹਿਬ ਕੀ ਕਹਿ ਰਹੇ। ਖੁੱਲ੍ਹੇਆਮ ਕਾਂਗਰਸ ਪਾਰਟੀ ਦੇ ਲੀਡਰ ਆਰੋਪ ਲਗਾ ਰਹੇ ਕਿ ਕਾਂਗਰਸ ਪਾਰਟੀ ਦੇ ਅੰਦਰ ਹੀ ਲੋਕ ਨਸ਼ਿਆਂ ਨੂੰ ਵੇਚਣ ਵਾਸਤੇ, ਉਹਨਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਉਹਨਾਂ ਦੇ ਪਿੱਠ ਤੇ ਖੜੇ ਨੇ। ਸੋ ਦੇਖੋ, ਵਾਅਦਾ ਤੇ ਪੂਰਾ ਕੋਈ ਨਹੀਂ ਹੋਇਆ, ਨਾ ਬਾਹਠ ਲੱਖ ਨੌਕਰੀਆਂ ਮਿਲੀਆਂ, ਨਾ ਇਕਵੰਜਾ ਲੱਖ ਮੋਬਾਈਲ ਮਿਲੇ, ਨਾ ਨੱਬੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ।
ਅੰਮ੍ਰਿਤਸਰ ਤੋਂ ਸੰਦੀਪ ਕੁਮਾਰ ਦੀ ਰਿਪੋਰਟ, S M Z News.